ਦੀ ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਵੈਰਾਈਟੀ ਜੀ। ਪਹਿਲਾਂ ਵੀ ਬਹੁਤ ਰੰਗ ਡਿਜ਼ਾਈਨਾਂ 'ਚ ਵੈਰਾਈਟੀ ਆਈ ਸੀਗੀ, ਪਹਿਲਾਂ ਇਹਦੇ ਵਿੱਚ ਵੈਰਾਈਟੀ ਖਤਮ ਹੋ ਗਈ ਸੀਗੀ, ਨਵੇਂ ਦੁਬਾਰੇ ਸਾਰੇ ਰੰਗ ਡਿਜ਼ਾਈਨ ਫੇਰ ਆ ਗਏ ਜਿਹਦੇ ਵਿੱਚ। ਡਿਜ਼ਾਈਨ ਦੇਖੋ ਜੀ, ਜਾਮ ਦੇ ਉੱਤੇ ਕੱਪੜਾ ਇਹ, ਜਾਮ ਕਾਟਨ ਦੇ ਉੱਤੇ ਫੈਂਸੀ ਸੂਟ ਹੈ ਬਿਲਕੁਲ ਜਾਮ ਕਾਟਨ ਦੇ ਉੱਤੇ, ਫੁੱਲ ਪਿਓਰ ਚੁੰਨੀ ਦੇ ਨਾਲ ਮੈਚਿੰਗ ਸੂਟ ਹੈ ਜੀ, ਫੁੱਲ ਪਿਓਰ ਚੁੰਨੀ ਦੇ ਨਾਲ ਹੈ ਜੀ ਇਹ। ਮਾਰਕੀਟ ਦੇ ਵਿੱਚ ਵਿਕੇ ਚੌਦਾਂ ਸੌ, ਵਿਕੇ ਪੰਦਰਾਂ ਸੌ, ਸਾਡਾ ਰੇਟ ਸਿਰਫ ਸਾਢੇ ਅੱਠ ਸੌ ਰੁਪਏ ਕਰਤਾ ਜੀ ਇਹ। ਸਾਢੇ ਅੱਠ ਸੌ ਰੁਪਏ ਦੇ ਵਿੱਚ ਜੀ ਜਾਮ ਕਾਟਨ ਦਾ ਕੱਪੜਾ ਹੈਗਾ, ਬਿਲਕੁਲ ਫੁੱਲ ਪਿਓਰ ਦੀ ਚੁੰਨੀ ਹੈ ਜੀ, ਫੈਂਸੀ ਮੈਚਿੰਗ ਸੂਟ ਹੈਗਾ। ਥੋੜ੍ਹਾ ਜਿਹਾ ਕਢਾਈ ਦਾ ਕੰਮ ਕੀਤਾ ਹੋਇਆ ਹੈਗਾ ਉੱਤੇ, ਬਿਲਕੁਲ ਫੈਂਸੀ ਕੁਆਲਿਟੀ ਦੇ ਉੱਤੇ ਹੈ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਸਾਢੇ ਅੱਠ ਸੌ ਰੁਪਏ ਸੂਟ ਕਰਤਾ ਜੀ ਇਹ। ਰੰਗ ਦੇਖੋ ਇਹਦੇ ਵਿੱਚ ਸਾਰੇ ਬਹੁਤ ਵਧੀਆ ਕਲਰਾਂ ਦੇ ਵਿੱਚ ਮਾਲ ਪਹੁੰਚਿਆ ਹੋਇਆ ਜੀ ਇਹ। ਆਹ ਕਲਰ ਦੇਖੋ, ਇੱਕ ਤੋਂ ਇੱਕ ਵਧੀਆ ਕੁੜੀਆਂ ਕੱਤੀਆਂ ਦੀ ਵੈਰਾਈਟੀ ਹੈ ਸਾਰੀ ਜੀ ਇਹ। ਫੈਂਸੀ ਕੁਆਲਿਟੀ ਦੇ ਉੱਤੇ ਹੈਗਾ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਤਿੰਨ ਜਾਂ ਚਾਰ ਕਲਰਾਂ ਦੇ ਵਿੱਚ ਮਾਲ ਪਹੁੰਚਿਆ ਹੋਇਆ ਜੀ ਇਹਦੇ ਵਿੱਚ। ਤਿੰਨ ਜਾਂ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ। ਦੇਖੋ, ਇਹ ਚਾਰ ਕਲਰਾਂ ਦੇ ਵਿੱਚ ਮਾਲ ਹੈ ਇਹਦੇ ਵਿੱਚ। ਇਹ ਕਲਰ ਥੱਲੇ ਖੁੱਲ੍ਹ ਗਿਆ, ਤਿੰਨ ਕਲਰ ਆ ਪਏ ਨੇ ਜੀ। ਰੇਟ ਸਿਰਫ ਸਾਢੇ ਅੱਠ ਸੌ ਰੁਪਈਆ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ, ਸਾਢੇ ਅੱਠ ਸੌ ਰੁਪਈਏ ਦੇ ਵਿੱਚ ਫੈਂਸੀ ਸੂਟ ਪਿਓਰ ਦੇ ਦੁਪੱਟੇ ਦੇ ਨਾਲ। ਡਿਜ਼ਾਈਨ ਦੇਖੀ ਚੱਲੋ, ਇੱਕ ਤੋਂ ਇੱਕ ਡਿਜ਼ਾਈਨ ਵਧੀਆ ਦਿਖਾਵਾਂਗੇ ਤੁਹਾਨੂੰ ਸਾਰੇ। ਆ ਦੇਖੋ ਜੀ, ਹੋਰ ਡਿਜ਼ਾਈਨ ਆ ਗਿਆ ਇਹਦੇ ਵਿੱਚ, ਕਲਰ ਤੇ ਡਿਜ਼ਾਈਨ। ਥੋੜ੍ਹੀ ਜਿਹੀ ਕਢਾਈ ਦਾ ਕੰਮ ਹੈ ਜੀ। ਆ ਦੇਖੋ, ਨਾਲੇ ਗਲਮੇ ਤੇ ਥੋੜ੍ਹਾ ਜਿਹਾ ਬਣਿਆ ਹੋਇਆ ਹੈਗਾ, ਥੋੜ੍ਹਾ ਥੋੜ੍ਹਾ ਨੀਚੇ ਬਣਿਆ ਹੋਇਆ ਹੈਗਾ। ਸਿਰਫ ਸਾਢੇ ਅੱਠ ਸੌ ਦੇ ਵਿੱਚ ਹੈ ਜੀ। ਆਹ ਸਲਵਾਰ ਦਾ ਕੱਪੜਾ ਆ ਗਿਆ, ਇਹਦੇ ਨਾਲ ਆ ਗਿਆ ਜੀ ਪਿਓਰ ਮਸਲੀਨ ਦਾ ਦੁਪੱਟਾ। ਉਹਦੇ ਨਾਲ ਪਿਓਰ ਦਾ ਦੁਪੱਟਾ ਸੀ, ਨਾਲ ਪਿਓਰ ਮਸਲੀਨ ਦਾ ਜੀ। ਰੇਟ ਉਹੀ ਸਾਢੇ ਅੱਠ ਸੌ ਰੁਪਈਏ। ਪਿਓਰ ਮਸਲੀਨ ਹੈ ਜੀ ਬਿਲਕੁਲ, ਜਮਾ ਗੰਢੇ ਦੇ ਪੱਤ ਵਰਗੀਆਂ, ਜਮਾ ਮੁੱਠੀ ਇਕੱਠੀ ਕਰਨ ਵਾਲੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਲਾਈਕ ਕਰੋ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਉੱਤੇ ਜੀ ਬਹੁਤ ਫੈਂਸੀ ਰੰਗ ਤੇ ਫੈਂਸੀ ਸੂਟਾਂ ਦੇ ਵਿੱਚ ਮਾਲ। ਇਹ ਮਸਲੀਨ ਦੀ ਚੁੰਨੀ ਹੈ, ਪਿਓਰ ਮਸਲੀਨ ਦੀ ਜੀ। ਤੇ ਆਹ ਦੇਖੀ ਚੱਲੋ ਜੀ ਕਲਰ, ਕਿੰਨੇ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਤੇ ਸਾਢੇ ਅੱਠ ਸੌ ਕਰਤਾ ਜੀ ਇਹ, ਸਾਢੇ ਅੱਠ ਸੌ ਰੁਪਈਏ ਦੇ ਵਿੱਚ। ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ ਕਿ ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਤਿੰਨ ਜਾਂ ਚਾਰ ਕਲਰਾਂ ਦੇ ਵਿੱਚ ਮਾਲ ਮਿਲੂਗਾ ਤੁਹਾਨੂੰ।
ਇੱਕ ਤੋਂ ਇੱਕ ਕਲਰ ਤੇ ਇੱਕ ਤੋਂ ਇੱਕ ਡਿਜ਼ਾਈਨ ਵਧੀਆ। ਬਸ ਸਾਰਾ ਥੋੜ੍ਹੀ ਜਿਹੀ ਕਢਾਈ ਦੇ ਕੰਮ ਵਾਲੇ ਆ ਜੀ ਸਾਰੇ ਇਹ। ਫੈਂਸੀ ਕੁਆਲਿਟੀ ਦੇ ਉੱਤੇ ਹੈ ਬਿਲਕੁਲ। ਆ ਦੇਖੋ ਜੀ, ਪਿਓਰ ਮਸਲੀਨ ਦੀ ਚੁੰਨੀ ਦੇ ਨਾਲ ਹੈ ਆਹ ਡਿਜ਼ਾਈਨ। ਸਿਰਫ ਸਾਢੇ ਅੱਠ ਸੌ ਜੀ ਕਰਤਾ ਜੀ ਇਹ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਵਾਲੀ ਸਕੀਮ ਚੱਲ ਰਹੀ ਹੈ ਜੀ। ਸਪੈਸ਼ਲ ਆਫਰ ਹੈ ਜੀ, ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਆ ਦੇਖੋ ਜੀ ਡਿਜ਼ਾਈਨ, ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਇਹਦੇ ਵਿੱਚ, ਹੋਰ ਸ਼ਾਨਦਾਰ ਡਿਜ਼ਾਈਨ ਆਏ ਹੋਏ ਸਾਰੇ। ਜਿਵੇਂ ਅੱਜ ਕੱਲ੍ਹ ਚੱਲਦਾ ਨਾ ਫੈਂਸੀ ਕਲਰ, ਸਾਰੇ ਫੈਂਸੀ ਕਲਰਾਂ ਦੇ ਵਿੱਚ ਮਾਲ ਆਇਆ ਹੋਇਆ ਜੀ ਸਾਰਾ। ਸਾਰਾ ਸਟਾਈਲ ਵਾਲਾ ਸੂਟ ਹੈ ਜੀ, ਬਿਲਕੁਲ ਬਰੀਕ ਕਢਾਈ ਦਾ ਕੰਮ ਹੈ, ਬਿਲਕੁਲ ਮੈਚਿੰਗ ਸੂਟ ਹੈ। ਸਲਵਾਰ ਦਾ ਕੱਪੜਾ ਆ ਗਿਆ ਜੀ। ਆਹ ਪਿਓਰ ਮਸਲੀਨ ਦਾ ਦੁਪੱਟਾ ਆ ਗਿਆ ਇਹਦੇ ਨਾਲ, ਪਿਓਰ ਮਸਲੀਨ ਦਾ ਦੁਪੱਟਾ ਜੀ, ਜਮਾ ਬਿਲਕੁਲ ਰੰਗੋਲੀ ਦੁਪੱਟਾ ਬਣਿਆ ਸੋਹਣਾ। ਰੇਟ ਇਹਦਾ ਵੀ ਸਾਢੇ ਅੱਠ ਸੌ ਹੀ ਹੈ ਜੀ, ਸਾਢੇ ਅੱਠ ਸੌ ਰੁਪਏ ਦੇ ਵਿੱਚ ਜੀ। ਕਲਰ ਇਹਦੇ ਵਿੱਚ ਦੇਖੋ, ਇੱਕ ਤੋਂ ਇੱਕ ਕਲਰ ਵਧੀਆ, ਇੱਕ ਤੋਂ ਇੱਕ ਕਲਰ ਵਧੀਆ ਜੀ ਇਹਦੇ ਵਿੱਚ ਸਾਰੇ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਸਾਢੇ ਅੱਠ ਸੌ ਰੁਪਏ ਦੇ ਵਿੱਚ ਕਰਤਾ ਜੀ ਫੈਂਸੀ ਸੂਟ, ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ। ਡਿਜ਼ਾਈਨ ਤਾਂ ਬਹੁਤ ਆਏ ਇਹਦੇ ਵਿੱਚ, ਪਹਿਲਾਂ ਬਹੁਤ ਡਿਜ਼ਾਈਨ 'ਚ ਮਾਲ ਆਇਆ ਸੀਗਾ, ਨਵੇਂ ਦੁਬਾਰੇ ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਬਿਲਕੁਲ ਜਾਮ ਕਾਟਨ ਤੇ ਕੱਪੜਾ, ਫੈਂਸੀ ਸੂਟ, ਫੈਂਸੀ ਦੁਪੱਟੇ ਦੇ ਨਾਲ। ਫੈਂਸੀ ਸੂਟ ਦੇਖੋ ਜੀ, ਇਹਦੇ ਵਿੱਚ ਫੁੱਲ ਪਿਓਰ ਚੁੰਨੀ ਦੇ ਨਾਲ ਹੈ ਜੀ ਇਹ। ਫੁੱਲ ਪਿਓਰ ਚੁੰਨੀ ਦੇ ਨਾਲ ਸਿਰਫ ਸਾਢੇ ਅੱਠ ਸੌ ਦਾ ਕਰਤਾ ਜੀ ਇਹ। ਸਾਢੇ ਅੱਠ ਸੌ ਦੇ ਵਿੱਚ ਜੀ ਬਹੁਤ ਹੀ ਡਿਜ਼ਾਈਨ ਆ ਗਏ ਇਹਦੇ ਵਿੱਚ। ਸਾਢੇ ਅੱਠ ਸੌ ਦੇ ਵਿੱਚ ਬਹੁਤ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਉੱਤੇ ਜੀ। ਜਾਮ ਕਾਟਨ ਦੇ ਉੱਤੇ ਕੱਪੜਾ, ਫੁੱਲ ਪਿਓਰ ਚੁੰਨੀ ਨਾਲ ਤੇ ਫੁੱਲ ਪਿਓਰ ਦੀ ਮਸਲੀਨ ਦੀ ਚੁੰਨੀ ਨਾਲ ਜੀ ਜਮਾ। ਰੇਟ ਸਾਢੇ ਅੱਠ ਸੌ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਰੰਗ ਦੇਖੋ ਜੀ ਸਾਰੇ ਵਧੀਆ ਕਲਰ, ਇੱਕ ਤੋਂ ਇੱਕ ਸੋਹਣੇ ਕਲਰ, ਫੈਂਸੀ ਕਲਰਾਂ ਦੇ ਵਿੱਚ। ਰੇਟ ਸਿਰਫ ਸਾਢੇ ਅੱਠ ਸੌ ਰੁਪਈਆ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ, Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।